ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸਿਮਰ ਦੇ ਸੂਟ ਤੇ ਆਰੀ ਵਰਕ ਦੇ ਸੂਟ, ਪਸ਼ਮੀਨੇ ਦੇ ਸੂਟ ਹੈ ਜੀ। ਇਹ ਸਰਦੀ ਵਾਲੀ ਕੁਆਲਿਟੀ ਹੈ ਜੀ। ਸਪੈਸ਼ਲ ਸੇਲ ਮੇਲੇ ਦੇ ਉੱਤੇ ਜੀ ਰੇਟ ਘਟਾਤੇ ਜੀ ਇਹਨਾਂ ਦੇ। ਆਰੀ ਵਰਕ ਸੂਟ ਜੀ ਨਾਲ ਸਟਾਲ ਦੇ ਨਾਲ, ਜਿਹੜਾ ਕਿ ਪਹਿਲਾ ਰੇਟ ਸਾਡੇ ਕੋਲ ਵੀ ਸੱਤ ਸੌ ਰੁਪਿਆ ਸੇਲ ਦੇ ਉੱਤੇ ਲੱਗਿਆ ਹੋਇਆ ਸੀਗਾ। ਆਮ ਨੌ ਸੌ ਹਜ਼ਾਰ ਰੁਪਿਆ ਸੂਟ ਵਿਕਦਾ ਹੈਗਾ, ਇਹਦਾ ਰੇਟ ਛੇ ਸੌ ਰੁਪਿਆ ਕਰਤਾ ਜੀ। ਛੇ ਸੌ ਰੁਪਏ ਦੇ ਵਿੱਚ ਪਸ਼ਮੀਨੇ ਦਾ ਆਰੀ ਵਰਕ ਸੂਟ ਤੇ ਸਿਮਰ ਦਾ ਰੇਟ, ਸਿਮਰ ਦਾ ਸਟਾਲ ਵਾਲਾ ਸੂਟ। ਆ ਦੇਖੋ ਜੀ, ਸਿਮਰ ਦੀ ਕੁੜਤੀ ਹੈ ਸਟਾਈਲ ਵਾਲੀ, ਮੋਟੀ ਪਸ਼ਮੀਨੇ ਦੀ ਸਲਵਾਰ ਹੈ ਨਾਲ ਤੇ ਨਾਲ ਸਟਾਲ ਹੈਗਾ। ਇਹਦਾ ਰੇਟ ਵੀ ਘਟਾ ਕੇ ਛੇ ਸੌ ਰੁਪਏ ਕਰਤਾ ਜੀ। ਛੇ ਸੌ ਰੁਪਏ ਦੇ ਵਿੱਚ ਕਰਤੇ ਜੀ ਇਹ। ਸਪੈਸ਼ਲ ਸੇਲ ਮੇਲੇ ਦੇ ਉੱਤੇ ਛੇ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਧਮਾਕਾ ਸੇਲ, ਸਟਾਕ ਨਿਲ ਕਰਨ ਵਾਸਤੇ ਸਪੈਸ਼ਲ ਸੇਲ ਦੇ ਵਿੱਚ ਰੇਟ ਘਟਾਤੇ ਜੀ। ਸਪੈਸ਼ਲ ਇਹ ਸਰਦੀਆਂ ਦੇ ਸੂਟਾਂ ਦੀ ਵੈਰਾਈਟੀ ਦੇ ਸੇਲ ਦੇ ਉੱਤੇ ਰੇਟ ਬਹੁਤ ਘਟਾ ਦਿੱਤੇ ਨੇ। Bhraava Di Hatti ਤੇ ਪਹੁੰਚੋ, ਸੇਲ ਦਾ ਵੱਧ ਤੋਂ ਵੱਧ ਲਾਭ ਲਓ। ਰੰਗ ਡਿਜ਼ਾਈਨ ਬਥੇਰੇ ਦੇ ਵਿੱਚ ਜੀ। ਆਹ ਦੇਖੋ ਜੀ, ਸਿਮਰ ਦੇ ਉੱਤੇ ਤੇ ਆਰੀ ਵਰਕ ਦੇ ਉੱਤੇ ਰੰਗ ਡਿਜ਼ਾਈਨ ਬਥੇਰੇ ਪਹੁੰਚ ਚੁੱਕੇ ਇਹਦੇ ਵਿੱਚ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਕਿਸੇ ਵੀ ਭੈਣ ਭਰਾ ਨੇ ਦੁਕਾਨਦਾਰੀ ਵਾਸਤੇ ਇਕੱਠੇ ਵੇਚਣ ਵਾਸਤੇ ਸੂਟ ਲੈਣੇ ਆ ਤਾਂ ਸਾਡੇ ਨਾਲ ਸੰਪਰਕ ਕਰਕੇ ਜਿੰਨੇ ਮਰਜ਼ੀ ਲੈ ਸਕਦਾ ਜੀ। Bhraava Di Hatti ਦੇ ਉੱਤੇ ਜੀ। ਆਹ ਦੇਖੋ ਜੀ, ਇੱਕ ਇਹਦੇ ਵਿੱਚ ਬਿਨਾਂ ਸਿਮਰ ਤੋਂ ਤੇ ਬਿਨਾਂ ਤੋਂ ਹੈਗਾ। ਇਹਦਾ ਰੇਟ ਜੀ ਪੰਜ ਸੌ ਰੁਪਇਆ ਕਰਤਾ ਜੀ। ਨੌ ਸੌ ਦੇ ਦੋ ਕਰਤੇ ਸਪੈਸ਼ਲ ਸੇਲ ਦੇ ਉੱਤੇ ਜੀ, ਨੌ ਸੌ ਦੇ ਦੋ। ਇਹ ਜੀ ਵੀ ਰੰਗ ਡਿਜ਼ਾਈਨ ਬਹੁਤ ਆਏ ਹੋਏ ਨੇਗੇ। ਪੰਜ ਸੌ ਰੁਪਏ ਦਾ ਇੱਕ ਸੂਟ ਹੈ ਜੀ, ਨੌ ਸੌ ਦੇ ਦੋ ਕਰਤੇ ਜੀ ਇਹ ਭਾਰੀ ਸੇਲ ਮੇਲੇ ਦੇ ਉੱਤੇ। ਰੰਗ ਡਿਜ਼ਾਈਨ ਸਟਾਲ ਦੇ ਨਾਲ ਹੈ ਜੀ ਇਹ ਵੀ। ਇਹ 'ਚ ਬਹੁਤ ਰੰਗ ਡਿਜ਼ਾਈਨ ਮਾਲ ਪਹੁੰਚਿਆ ਹੋਇਆ ਹੈਗਾ। ਆਹ ਦੇਖੋ, ਰੰਗ ਡਿਜ਼ਾਈਨ ਦੇਖੀ ਚੱਲੋ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋਗੇ ਜਾਂ ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈ ਕੇ ਜਾਣ ਪਿੱਛੇ। ਮਾਲ ਬਹੁਤ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਡਿਜ਼ਾਈਨ ਤਾਂ ਇਹਨਾਂ ਦੇ ਵਿੱਚ ਜੀ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ, ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ, ਬਿਲਕੁਲ ਸਰਦੀ ਵਾਲੀ ਕੁਆਲਿਟੀ ਹੈ ਜੀ। ਪਸ਼ਮੀਨੇ ਦਾ ਕੱਪੜਾ ਹੈਗਾ ਇਹ ਸਾਰਾ ਇਹ। ਉਹ ਦੇਖੋ ਜੀ, ਪੰਜ ਸੌ ਦੇ ਵਿੱਚ ਸੂਟ ਆ ਇਹ। ਨੌ ਸੌ ਦੇ ਦੋ ਕਰਤੇ ਜੀ ਸਪੈਸ਼ਲ ਸੇਲ ਵੇਲੇ ਤੇ ਨੌ ਸੌ ਦੋ। ਬਹੁਤ ਰੰਗਾਂ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਚਾਹੇ ਇੱਕ ਨਾਲ ਦੇ ਵੀਹ ਵੀਹ ਸੂਟ ਲੈ ਲਓ ਜੀ, ਬਹੁਤ ਮਾਲ ਇਕੱਠਾ ਪਹੁੰਚ ਚੁੱਕਿਆ ਹੈ। ਕਿਸੇ ਨੇ ਕੋਈ ਪ੍ਰੋਗਰਾਮ ਵਾਸਤੇ ਇਕੱਠੇ ਸੂਟ ਲੈਣੇ ਤਾਂ ਜਿੰਨੇ ਮਰਜ਼ੀ ਜਾ ਸਕਦਾ ਜੀ। ਇਹ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਰੰਗ ਡਿਜ਼ਾਈਨ 'ਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti, bus stand road, Maur Mandi.